ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ, ਉਹ ਅੰਦਰ ਘੁੰਮਣ ਘੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ ਬਾਰ-ਬਾਰ ਆਵੇਗਾ, ਬਾਰ-ਬਾਰ ਉਸੇ ਤਰ੍ਹਾਂ ਦਾ ਆਵੇਗਾ, ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇਗੀ ਉਸ ਵਿੱਚ, ਥੋੜਾ ਜਿਹਾ ਵੀ ਪਰਿਵਰਤਨ ਨਹੀਂ ਹੋਵੇਗਾ। ਉਹ ਆਪਣੀ ਰੇਖਾ ਬਣਾ ਜਾਂਦਾ ਹੈ, ਉਹ ਆਪਣਾ ਘੇਰਾ ਬਣਾ ਜਾਂਦਾ ਹੈ। ਜ਼ਰੂਰ ਸੋਚਣਾ, ਅੰਦਰ ਝਾਤ ਮਾਰਨਾ, ਗੁਸਤਾਖੀ ਮਾਫ। ਇੱਕ ਬੁਰਾ ਵਿਚਾਰ ਆ ਜਾਏ, ਜਿਸ ਢੰਗ ਦਾ ਆਇਆ ਪਹਿਲੀ ਦਫਾ, ਹੁਣ ਜੋ ਪਹਿਲੀ ਦਫਾ ਆਇਆ ਬਾਰ-ਬਾਰ ਆਏਗਾ, ਕਿਉਂਕਿ ਘੇਰਾ ਬਣ ਗਿਆ, ਉਹਨੇ ਆਪਣਾ ਦਾਇਰਾ ਬਣਾ ਲਿਆ, ਉਸਨੇ ਆਪਣੀ ਜਗ੍ਹਾ ਬਣਾ ਲਈ ਹੈ। ਹੁਣ ਬਾਰ-ਬਾਰ ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ, ਬਿਨਾਂ ਤਬਦੀਲੀ ਤੋਂ ਆਏਗਾ। ਜੋ ਥੋੜੇ ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ, ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ, ਸਮਾਂ ਪਾਸ ਕਰਨ ਦਾ ਢੰਗ ਨਹੀਂ, ਕਦੀ ਕਦੀ ਜੋ ਝਾਤ ਮਾਰਦੇ ਉਹਨੂੰ ਰੋਂਦੇ ਨੇ ਐਸੇ ਪੁਰਸ਼। ਇੱਕ ਬੁਰਾ ਵਿਚਾਰ ਆਇਆ, ਦਾਇਰਾ ਬਣ ਜਾਂਦਾ ਹੈ, ਘੇਰਾ ਬਣ ਜਾਂਦਾ ਹੈ ਔਰ ਮੁੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ 'ਚ ਹੀ ਘੁੰਮਦਾ ਹੈ। ਦਿਨ ਦੇ ਵਿੱਚ ਕਈ ਕਈ ਦਫਾ ਆਵੇਗਾ, ਸ਼ਾਇਦ ਰਾਤ ਨੂੰ ਸੁਪਨਿਆਂ 'ਚ ਵੀ ਆਵੇ। ਇਹ ਫਕੀਰ ਕਹਿੰਦਾ ਹੈ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਘੁੰਮਣ ਘੇਰੇ 'ਚ ਮੈਂ ਫਸਿਆ, ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ, ਜਿਹੋ ਜਿਹਿਆਂ ਦੀ ਬੰਦਗੀ ਮੈਂ ਕਰ ਰਿਹਾ, ਮੇਰਾ ਕੋਈ ਸਾਥੀ ਵੀ ਨਹੀਂ ਹੈ। ਕਰਮ ਕਾਂਡੀ ਲੋਕ ਲੱਭਦੇ ਨੇ, ਕਿਸੇ ਦੀ ਕੋਈ ਕਾਮਨਾ, ਕਿਸੇ ਦੀ ਕੋਈ ਕਾਮਨਾ, ਕਿਸੇ ਦੀ ਕੋਈ ਇੱਛਾ, ਕਿਸੇ ਦੀ ਕੋਈ ਇੱਛਾ। ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਦੇ ਉੱਤੇ ਚੱਲਦੇ ਹੋਏ ਲੋਕ ਦਿਖਾਈ ਦਿੰਦੇ ਨੇ। ਮੈਨੂੰ ਤੇ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ, ਹੋਰ ਕੁਝ ਵੀ ਨਹੀਂ, ਖੁਦਾ ਹੀ ਚਾਹੀਦਾ ਹੈ, ਖੁਦਾ ਦੀ ਤਲਬ ਹੋਵੇ। ਇਸ ਤਰ੍ਹਾਂ ਦੇ ਤੇ ਕੋਈ ਦਿਖਾਈ ਵੀ ਨਹੀਂ ਦਿੰਦੇ। ਮੈਨੂੰ ਸਾਥੀ ਵੀ ਨਹੀਂ ਲੱਭਿਆ। ਕਹਿੰਦਾ ਕੱਲਾ, ਨਾਲ ਕੋਈ ਸਾਥੀ ਵੀ ਨਹੀਂ ਹੈ, ਪਾਰਲਾ ਕੰਡਾ ਵੀ ਨਹੀਂ ਦਿਖਾਈ ਦਿੰਦਾ। ਔਰ ਗਜ਼ਬ ਦੀ ਗੱਲ ਹੈ, ਰਾਤ ਵੀ ਹਨੇਰੀ ਹੈ, ਭਾਵ ਮੈਨੂੰ ਕੁਛ ਅਸਲੀਅਤ ਦਾ ਵੀ ਗਿਆਨ ਨਹੀਂ। ਇੰਨਾ ਵੱਡਾ ਫਕੀਰ ਕਹਿੰਦਾ ਮੈਨੂੰ ਕੁਛ ਵੀ ਸਮਝ ਨਹੀਂ। ਚੱਲ ਪਿਆ ਖੁਦਾ ਦੇ ਮਾਰਗ ਤੇ, ਖੁਦਾ ਦਾ ਕੁਛ ਵੀ ਪਤਾ ਨਹੀਂ, ਪਾਰਲਾ ਕੰਡਾ ਨਹੀਂ ਦਿਖਾਈ ਦਿੰਦਾ। ਸੰਸਾਰ ਦੀ ਤਲਬ ਛੱਡ ਦਿੱਤੀ ਹੈ, ਨਿਰੰਕਾਰ ਦੀ ਸਮਝ ਕੋਈ ਨਹੀਂ। ਪਦਾਰਥਾਂ ਦੀ ਪਕੜ ਛੱਡ ਦਿੱਤੀ ਹੈ, ਪ੍ਰਮਾਤਮਾ ਦੀ ਕੋਈ ਸਮਝ ਨਹੀਂ। ਸਾਨੂੰ ਬੜਾ ਨਿਰਮਾਣ ਸ਼ਬਦ ਦਿੱਤਾ ਸੀ ਸਤਿਗੁਰਾਂ ਨੇ, ਸਿੱਖ, ਤੂੰ ਸਿੱਖਣਾ ਹੈ ਔਰ ਮਰਦੇ ਦਮ ਤੱਕ ਤੂੰ ਸਿੱਖਣ ਦੀ ਭਾਵਨਾ ਪੈਦਾ ਕਰ। ਇਹ ਫੂਕੇ ਹੋਏ ਹੰਕਾਰੇ ਹੋਏ ਲੋਕ, ਕਈ ਦਫਾ ਖਿਆਲ ਆਂਦਾ ਹੈ ਇਹ ਤੇ ਪਤਾ ਨਹੀਂ ਜ਼ਿੰਦਗੀ ਐਵੇਂ ਹੀ ਅਜਾਈਂ ਗਵਾ ਛੱਡਣਗੇ।
ਜਗਤ ਵਿੱਚ ਜਿਸ ਢੰਗ ਨਾਲ ਆਮ ਦੁਨੀਆ ਜੀ ਰਹੀ ਹੈ, ਸਿੱਖ ਉਸ ਢੰਗ ਨਾਲ ਨਹੀਂ ਜੀਵਣਾ ਚਾਹੀਦਾ। ਸਿੱਖ ਸ਼ਬਦ ਬੜਾ ਨਿਰਮਾਣ, ਮੈਂ ਸਿੱਖਣਾ ਚਾਹੁੰਦਾ ਕੁਝ, ਮੈਂ ਕੁਝ ਨਹੀਂ ਜਾਣਦਾ, ਬੜਾ ਨਿਰਮਾਣ ਸ਼ਬਦ ਦਿੱਤਾ। ਮੁਸਲਮਾਨ ਸ਼ਬਦ ਬੜਾ ਇੱਕ ਤਰੀਕੇ ਨਾਲ ਮਹਾਨਤਾ ਰੱਖਦਾ ਹੈ, ਆਪਣੇ ਵਿੱਚ ਵਡਿਆਈ ਰੱਖਦਾ ਹੈ। ਸਿੱਖ ਸ਼ਬਦ ਦੀ ਕੀ ਵਡਿਆਈ? ਮੈਂ ਸਿੱਖਣਾ ਚਾਹੁੰਦਾ, ਮੈਂ ਕੁਝ ਨਹੀਂ ਜਾਣਦਾ। ਮਨੁੱਖ ਹੰਕਾਰ ਕੀ ਕਰੇਗਾ ਇਸ ਅਵਸਥਾ ਤੇ? ਕਿਸ ਤਰ੍ਹਾਂ ਮਾਣ ਕਰੇਗਾ, ਕਿਸ ਤਰ੍ਹਾਂ ਹੰਕਾਰ ਕਰੇਗਾ? ਇਹ ਸ਼ਬਦ ਹੀ ਬੜਾ ਨਿਰਮਾਣ ਹੈ। ਇਹ ਫਕੀਰ ਕਹਿੰਦਾ ਮੈਨੂੰ ਕੁਝ ਸਮਝ ਨਹੀਂ। ਸਾਰਾ ਈਰਾਨ ਪੂਜਦਾ ਹੈ, ਕਹਿੰਦਾ ਮੈਨੂੰ ਕੁਝ ਖੁਦਾ ਦੀ ਸਮਝ ਨਹੀਂ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਉਰਾਰਲਾ ਮੈਂ ਛੱਡ ਬੈਠਾ, ਸੰਸਾਰ ਦੀ ਪਕੜ ਛੱਡ ਬੈਠਾ, ਨਿਰੰਕਾਰ ਦੀ ਕੋਈ ਸਮਝ ਨਹੀਂ। ਉਰਾਰਲਾ ਕੰਡਾ ਤੇ ਮੈਂ ਦਰਿਆ ਦਾ ਛੱਡ ਬੈਠਾ, ਕਿਉਂਕਿ ਦਰਿਆ ਦੇ ਵਿੱਚ ਮੈਂ ਪੈਰ ਪਾ ਬੈਠਾ, ਸਿਰਫ ਪੈਰ ਹੀ ਨਹੀਂ ਪਾ ਬੈਠਾ, ਘੁੰਮਣ ਘੇਰੀ 'ਚ ਵੀ ਫਸ ਗਿਆ। ਇੱਕੋ ਹੀ ਤਰ੍ਹਾਂ ਦੇ ਬੁਰੇ ਵਿਚਾਰ ਬਾਰ-ਬਾਰ ਆਉਂਦੇ ਔਰ ਪਤਾ ਨਹੀਂ ਤੁਸੀਂ ਕੀ ਸਮਝੋਗੇ, ਜਿਹੜੇ ਬਹੁਤਾ ਅਭਿਆਸ ਕਰਦੇ ਨੇ, ਬਹੁਤ ਅਭਿਆਸ ਕਰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ, ਬਾਕੀਆਂ ਨੂੰ ਨਹੀਂ। ਕਾਰਨ ਕਾਲੇ ਕੱਪੜੇ ਹੋਵਣ ਔਰ ਮਹੀਨੇ ਦੋ ਮਹੀਨੇ ਦੀ ਕਾਲਖ ਵੀ ਚਮੜੀ ਹੋਵੇ, ਤੇ ਇਸ ਤਰ੍ਹਾਂ ਦਾ ਮਨੁੱਖ ਕਿਧਰੇ ਗਰਦੋ ਗੁਬਾਰ ਦੇ ਵਿੱਚ ਬੈਠ ਜਾਏ ਤੇ ਉਸ ਨੂੰ ਮੈਲ ਨਹੀਂ ਦਿਖਾਈ ਦਿੰਦੀ ਆਪਣੇ ਕੱਪੜੇ, ਪਹਿਲੇ ਹੀ ਮੈਲੇ ਨੇ। ਪਰ ਜਿਸ ਦੇ ਕੱਪੜੇ ਬਿਲਕੁਲ ਸਾਫ਼ ਸੁਥਰੇ ਨੇ, ਚਿੱਟੇ ਨੇ, ਬੇਦਾਗ ਨੇ, ਮਿੱਟੀ 'ਚ ਬੈਠਦਿਆਂ ਮਾੜਾ ਜਿਹਾ ਧੱਬਾ ਲੱਗਦਿਆਂ ਵੀ ਦਿਖਾਈ ਦਿੰਦਾ ਹੈ। ਇਸ ਤਰ੍ਹਾਂ ਦੇ ਫਕੀਰਾਂ ਨੂੰ ਇੱਕ ਤਿਨਕੇ ਜਿੰਨੀ ਗਲਤੀ ਵੀ ਪਹਾੜ ਜਿੰਨੀ ਦਿਖਾਈ ਦਿੰਦੀ, ਜਦ ਕਿ ਆਮ ਬੰਦਿਆਂ ਨੂੰ ਪਹਾੜ ਜਿਤਨੀ ਗਲਤੀ ਇੱਕ ਤਿਨਕੇ ਜਿਤਨੀ ਵੀ ਨਹੀਂ ਦਿਖਾਈ ਦਿੰਦੀ। ਢੰਗ ਹੁੰਦਾ ਹੈ। ਨਿਰਮਲ ਹਿਰਦਾ ਹੋ ਜਾਏ, ਛੋਟੀ ਗਲਤੀ ਬਹੁਤ ਵੱਡੀ ਦਿਖਾਈ ਦਿੰਦੀ ਹੈ। ਇਹਨੂੰ ਦਿਖਾਈ ਦੇ ਰਹੀ ਇਸ ਫਕੀਰ ਨੂੰ। ਔਰ ਇਸ ਤਰ੍ਹਾਂ ਦੇ ਫਕੀਰਾਂ ਨੇ ਕਿਹਾ, ਅਗਰ ਇੱਕ ਬੁਰਾ ਖਿਆਲ ਆ ਗਿਆ, ਉਹ ਆਪਣਾ ਦਾਇਰਾ ਬਣਾ ਲੈਂਦਾ ਹੈ, ਘੇਰਾ ਬਣਾ ਲੈਂਦਾ ਹੈ ਔਰ ਬਾਰ-ਬਾਰ ਆਉਂਦਾ ਹੈ, ਬਾਰ-ਬਾਰ ਆਉਂਦਾ ਹੈ। ਇਸ ਚੱਕਰ 'ਚ ਨਾ ਪੈਣਾ। ਇਹ ਜੋ ਉਪਨਿਸ਼ਦਾਂ ਦੇ ਰਿਸ਼ੀ ਜਾਂ ਪੁਰਾਣਕ ਗ੍ਰੰਥ ਕਹਿੰਦੇ ਨੇ ਕਿ ਜਦ ਕੋਈ ਤਪ ਕਰਨ ਲੱਗ ਪਵੇ, ਇੰਦਰਾਸਨ ਡੋਲ ਜਾਂਦਾ ਹੈ ਔਰ ਉਹ ਫਿਰ ਅਪਛਨਾ ਭੇਜਦਾ ਹੈ, ਉਸ ਤਪੇਸ਼ਵਰ ਦਾ ਤਪ ਭੰਗ ਕਰਦਾ ਹੈ, ਇੰਦਰਾਸਨ ਡੋਲ ਜਾਂਦਾ ਹੈ, ਇੰਦਰੀਆਂ ਦਾ ਆਸਨ ਡੋਲ ਜਾਂਦਾ ਹੈ। ਮਨੁੱਖ ਦੇ ਇੰਦਰੇ ਡੋਲ ਜਾਂਦੇ ਨੇ ਤਪੇਸ਼ਵਰ ਦੇ, ਅੱਖਾਂ ਡੋਲ ਜਾਂਦੀਆਂ ਨੇ, ਕੰਨ ਡੋਲ ਜਾਂਦੇ ਨੇ, ਔਰ ਕੁਝ ਵੀ ਨਹੀਂ ਡੋਲਦਾ। ਰਸਨਾ ਡੋਲ ਜਾਂਦੀ ਹੈ, ਖਲੜੀ ਡੋਲ ਜਾਂਦੀ ਹੈ, ਇੰਦਰੇ ਡੋਲ ਜਾਂਦੇ ਨੇ। ਇੰਦਰ ਜੋ ਇੰਦਰੀਆਂ ਦੇ ਤਲ ਤੇ ਜੀ ਰਿਹਾ ਔਰ ਇਹ ਡੋਲ ਜਾਂਦੇ ਨੇ।
ਇਹ ਭਟਕ ਜਾਂਦੇ ਨੇ, ਇਹ ਡੋਲ ਜਾਂਦੇ ਨੇ। ਡੋਲਦੇ ਤੇ ਸਾਰਿਆਂ ਦੇ ਪਏ ਨੇ, ਇਤਨਾ ਮਹਿਸੂਸ ਨਹੀਂ ਆਉਂਦਾ ਜਿਤਨਾ ਉਸ ਨੂੰ ਮਹਿਸੂਸ ਹੁੰਦਾ ਜੋ ਜਪ ਕਰਦਾ ਹੈ, ਤਪ ਕਰਦਾ ਹੈ। ਇੰਦਰੇ ਡੋਲ ਜਾਂਦੇ ਨੇ, ਇੰਦਰਾਸਨ ਡੋਲ ਜਾਂਦੇ ਨੇ। ਔਰ ਇੰਦਰਾਸਨ ਡੋਲੇਗਾ ਕਿਉਂਕਿ ਤੀਸਰੀ ਇਹ ਪੌੜੀ ਵੀ ਇਸ ਤਰ੍ਹਾਂ ਹੀ ਹੈ, ਕਿਧਰੇ ਕਿਸੇ ਦੇ ਧਨ ਨੂੰ ਦੇਖ ਕੇ ਡੋਲੇਗਾ, ਕਿਸੇ ਦੇ ਰੂਪ ਨੂੰ ਦੇਖ ਕੇ ਡੋਲੇਗਾ, ਹੋਰ ਕੀ ਡੋਲੇਗਾ, ਹੋਰ ਕੀ ਇੰਦਰਾਸਨ ਡੋਲੇਗਾ। ਇੰਦਰੀਆਂ ਦੇ ਆਸਣ ਇਸ ਤਰ੍ਹਾਂ ਹੀ ਡੋਲਦਾ ਹੈ। ਕਿਸੇ ਦੇ ਪਦਾਰਥ ਦੇ ਦੇਖ ਕੇ ਜੋ ਹੈ ਇੰਦਰੇ ਡੋਲਣਗੇ, ਕਿਸੇ ਦਾ ਰੂਪ ਦੇਖ ਕੇ ਡੋਲੇਗਾ, ਹੋਰ ਕੀ ਡੋਲੇਗਾ? ਹੋਰ ਤੇ ਡੋਲਣ ਦਾ ਕੋਈ ਮਤਲਬ ਹੀ ਨਹੀਂ। ਇੰਦਰਾਸਨ ਡੋਲ ਜਾਂਦਾ ਹੈ, ਇੰਦਰਾ ਪਛਰਾ ਭੇਜ ਦਿੰਦਾ ਹੈ, ਨਹੀਂ ਕਲਪਨਾ ਹੋ ਜਾਂਦੀ ਹੈ, ਰੂਪ ਰੰਗ ਦੀ ਕਲਪਨਾ ਹੋ ਜਾਂਦੀ ਹੈ, ਪਰਾਏ ਧਨ ਦੀ ਅੰਦਰ ਕਲਪਨਾ ਹੋ ਜਾਂਦੀ ਹੈ, ਇੰਦਰੇ ਡੋਲ ਜਾਂਦੇ ਹਨ। ਇਹ ਫਕੀਰ ਕਹਿੰਦਾ, ਸ਼ਬੇ ਤਾਰੀਕ ਬੀਮੇ ਮੌਜ ਗਰਦਾ ਬੇਚੁਨੀ ਆਇਲ, ਕੁਜਾ ਦਾਨਿੰਦੇ ਹਾਲੇ ਮਾਂ ਸੁਬੁਕ ਸਾਰਾਨੇ ਸਾਹਿਲ ਹਾ। ਕਹਿੰਦਾ ਉਹ ਬੰਦੇ ਮੇਰਾ ਹਾਲ ਕੀ ਜਾਣਨ ਜਿਹੜੇ ਇਸ ਰਸਤੇ ਤੇ ਕਦੀ ਚਲੇ ਹੀ ਨਹੀਂ, ਕੀ ਪਤਾ ਉਹਨਾਂ ਨੂੰ ਮੈਂ ਕਿਤਨੀ ਵਿਪਤਾ ਦੇ ਚ ਹਾਂ, ਕਿਤਨੀ ਅਧਿਆਤਮ ਪੀੜਾ ਦੇ ਚ ਹਾਂ। ਰਾਤ ਅੰਧੇਰੀ ਹੈ, ਰਸਤਾ ਦਿਖਾਈ ਨਹੀਂ ਦੇ ਰਿਹਾ, ਰਸਤੇ ਤੇ ਚੱਲ ਰਹੇ ਹਾਂ, ਨਮਾਜ਼ ਪੜ੍ਹ ਰਹੇ ਹਾਂ, ਨਮਾਜ਼ ਦੀ ਸਮਝ ਨਹੀਂ, ਤਸਬੀਹ ਫੇਰ ਰਹੇ ਹਾਂ, ਇਸ ਦੀ ਸਮਝ ਨਹੀਂ, ਕੁਰਾਨ ਪੜ੍ਹ ਰਹੇ ਹਾਂ, ਇਸ ਦੀ ਸਮਝ ਨਹੀਂ, ਅੱਲਾਹੂ ਅੱਲਾਹੂ ਕਰ ਰਹੇ ਹਾਂ, ਇਸ ਦਾ ਪਤਾ ਨਹੀਂ, ਚੱਲ ਰਿਹਾ ਰਸਤੇ ਤੇ ਰਸਤਾ ਦਿਖਾਈ ਨਹੀਂ ਦਿੰਦਾ। ਉਰਾਰਲਾ ਕੰਡਾ ਛੱਡ ਬੈਠਾ ਦਰਿਆ ਦਾ, ਪਾਰਲਾ ਦਿਖਾਈ ਨਹੀਂ ਦਿੰਦਾ, ਸੰਸਾਰ ਦੀ ਪਕੜ ਛੱਡ ਬੈਠਾ, ਨਿਰੰਕਾਰ ਦਿਖਾਈ ਨਹੀਂ ਦਿੰਦਾ, ਪਦਾਰਥਾਂ ਦੀ ਪਕੜ ਛੱਡ ਬੈਠਾ, ਪਰਮਾਤਮਾ ਦਾ ਕੁਝ ਪਤਾ ਕੋਈ ਨਹੀਂ। ਆਮ ਅਭਿਆਸੀਆਂ ਦੀ ਜ਼ਿੰਦਗੀ ਦਾ ਜੋ ਖਾਕਾ ਖਿੱਚਿਆ ਇਸ ਫਕੀਰ ਨੇ, ਬੜਾ ਕਾਬਲੇ ਦੀਦ ਹੈ। ਸ਼ਬੇ ਤਾਰੀਕ ਬੀਮੇ ਮੌਜ ਗਰਦਾ ਵੇਚੁਨੀ ਆਇਲ, ਕੁਜਾ ਦਾਨਿੰਦੇ ਹਾਲੇ ਮਾਂ ਸੁਬੁਕ ਸਾਰਾਨੇ ਸਾਹਿਲ ਹਾ। ਪ੍ਰਿੰਸੀਪਲ ਗੰਗਾ ਸਿੰਘ ਨੇ ਹਾਫਿਜ਼ ਦੀ ਇਸ ਨਜ਼ਮ ਦਾ ਪੰਜਾਬੀ ਅਨੁਵਾਦ ਕੀਤਾ ਸੀ ਔਰ ਪ੍ਰਿੰਸੀਪਲ ਗੰਗਾ ਸਿੰਘ ਬੜਾ ਮੁਤਾਸਿਰ ਸੀ ਇਸ ਗਜ਼ਲ ਤੋਂ। ਸਮਾਂ ਹੋਣ ਲੱਗਾ, ਮੈਂ ਆਪ ਜੀ ਦੇ ਸਾਹਮਣੇ ਰੱਖਾਂ ਇਸ ਗਜ਼ਲ ਦੇ ਮੁਕਾਬਲੇ ਤੇ ਫਿਰ ਨੰਦ ਲਾਲ ਨੇ ਵੀ ਗਜ਼ਲ ਉਚਾਰਨ ਕੀਤੀ ਏ ਇਸ ਫਕੀਰ ਨੂੰ ਸਮਝਾਉਂਦੇ ਹੋਇਆ। ਇਹ ਵੀ ਅਰਜ਼ ਕਰਦੇ ਹਾਂ, ਦੋਹਾਂ ਨਜ਼ਮਾਂ ਦੀ ਸ਼ੈਲੀ ਸ਼ਬਦਾਵਲੀ ਇੱਕ ਹੈ। ਅਗਰ ਤੁਹਾਡੇ ਵਿੱਚ ਕੋਈ ਥੋੜਾ ਜਿਹਾ ਸ਼ਾਇਰੀ ਦੀ ਮਸ ਰੱਖਦਾ ਹੋਵੇ, ਕਵਿਤਾ ਦੀ ਮਸ, ਫੌਰਨ ਸਮਝ ਆ ਜਾਏਗੀ। ਸ਼ੈਲੀ ਵੀ ਇੱਕ ਹੈ, ਸ਼ਬਦਾਵਲੀ ਵੀ ਇੱਕ ਹੈ, ਕਾਫੀਆ ਵੀ ਇੱਕ ਹੈ, ਰਦੀਫ ਵੀ ਇੱਕ ਹੈ।
ਗੰਗਾ ਸਿੰਘ ਨੇ ਇਸ ਦਾ ਜੋ ਅਨੁਵਾਦ ਕੀਤਾ, ਆਖਰੀ ਪੰਕਤੀਆਂ ਦਾ ਮੈਂ ਤੁਹਾਡੇ ਸਾਹਮਣੇ ਰੱਖਾਂ। ਰਾਤ ਹਨੇਰੀ ਘੁੰਮਣ ਘੇਰੀ, ਪਾਣੀ ਠਾਠਾਂ ਮਾਰੇ, ਉਹ ਕੀ ਜਾਣਨ ਹਾਲ ਅਸਾਡਾ ਜੋ ਰਹਿੰਦੇ ਨਦੀ ਕਿਨਾਰੇ। ਪੈਰ ਹੀ ਨਹੀਂ ਪਾਇਆ ਕਦੀ। ਹੁਣ ਮੈਂ ਇੱਕ ਇੱਕ ਪੰਕਤੀ ਇਸ ਫਕੀਰ ਦੀ ਸੁਣਾਉਂਦਾ ਜਾਵਾਂਗਾ, ਇੱਕ ਇੱਕ ਪੰਕਤੀ ਨੰਦ ਲਾਲ ਦੀ, ਔਰ ਕਈ ਦਫਾ ਹੈਰਾਨ ਹੋਵੋਗੇ ਇਹਦੇ ਚ ਹਾਫਿਜ਼ ਕਿਹੜਾ ਹੈ, ਇਹਦੇ ਚ ਨੰਦ ਲਾਲ ਕੌਣ ਹੈ। ਮੈਂ ਇੱਕ ਇੱਕ ਪੰਕਤੀ ਤੁਹਾਡੇ ਸਾਹਮਣੇ, ਇੱਕ ਪੰਕਤੀ ਦੀਵਾਨੇ ਹਾਫਿਜ਼ ਦੀ, ਇੱਕ ਪੰਕਤੀ ਦੀਵਾਨੇ ਗੋਇਆ ਦੀ। ਦੀਵਾਨੇ ਗੋਇਆ ਭਾਈ ਨੰਦ ਲਾਲ, ਦੀਵਾਨੇ ਹਾਫਿਜ਼, ਇਹਦੀ ਪਹਿਲੀ ਪੰਕਤੀ, ਮਰਾ ਦਰ ਮੰਜ਼ਲੇ ਜਾਨਾ ਚੇ ਅਮਨੋ ਐਸ਼ ਚੋਂ ਹਰਦਮ। ਦੀਵਾਨੇ ਗੋਇਆ ਭਾਈ ਸਾਹਿਬ ਭਾਈ ਨੰਦ ਲਾਲ, ਮਰਾ ਦਰ ਮੰਜ਼ਲੇ ਜਾਨਾ ਹਮਾ ਐਸ਼ੋ ਹਮਾ ਸ਼ਾਦੀ। ਭਾਈ ਸਾਹਿਬ ਭਾਈ ਨੰਦ ਲਾਲ, ਹਾਫਿਜ਼ ਕਿਹੜੇ ਰਸਤੇ ਤੇ ਤੂੰ ਚੱਲ ਪਿਆ ਹੈ? ਰੋਜ਼ ਦੀਆਂ ਬੇਚੈਨੀਆਂ ਪਰੇਸ਼ਾਨੀਆਂ, ਅਸੀਂ ਜਿਸ ਰਸਤੇ ਤੇ ਚੱਲੇ ਹਾਂ ਰੋਜ਼ ਦਾ ਹੀ ਆਨੰਦ, ਖੇੜਾ, ਖੁਸ਼ੀ। ਮਰਾ ਦਰ ਮੰਜ਼ਲੇ ਜਾਨਾ ਹਮਾ ਐਸ਼ੋ ਹਮਾ ਸ਼ਾਦੀ। ਦੂਸਰੀ ਪੰਕਤੀ ਹਾਫਿਜ਼ ਦੀ, ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਹਾ। ਮੌਤ ਦਾ ਘੜਿਆਲ ਵੱਜ ਪੈਂਦਾ ਹੈ, ਸੁੱਟੀ ਹੋਈ ਤਸਬੀਹ ਫਿਰ ਚੁੱਕ ਲੈਣਾ, ਇੱਕ ਪਾਸੇ ਰੱਖੀ ਹੋਈ ਕੁਰਾਨ ਸ਼ਰੀਫ ਫਿਰ ਚੁੱਕ ਲੈਣਾ, ਫਿਰ ਮੈਂ ਵਜ਼ੂ ਕਰਦਾ, ਨਮਾਜ਼ ਪੜ੍ਹਨ ਦੀ ਕੋਸ਼ਿਸ਼ ਕਰਦਾ, ਮੌਤ ਦਾ ਘੜਿਆਲ ਵੱਜ ਪਿਆ। ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਹਾ। ਦੀਵਾਨੇ ਗੋਇਆ ਭਾਈ ਨੰਦ ਲਾਲ, ਜਰਸ ਬੇਹੂਦਾ ਮੇ ਨਾਲਦ ਕੁਜਾ ਬੰਦੇ ਮ ਮਹਿਮਲਹਾ। ਭਾਈ ਸਾਹਿਬ ਭਾਈ ਨੰਦ ਲਾਲ, ਇਹ ਮੌਤ ਦਾ ਘੜਿਆਲ ਇਵੇਂ ਬੇਹੂਦਾ ਪਿਆ ਬੋਲਦਾ ਹੈ, ਅਸੀਂ ਤੇ ਆਪਣਾ ਸਮਾਨ ਕਦੀ ਖਿਲੇਰਿਆ ਹੀ ਨਹੀਂ, ਬੰਨ੍ਹ ਕੇ ਹੀ ਰੱਖਿਆ, ਸਾਡੀ ਨਿੱਤ ਚੱਲਣੇ ਦੀ ਤਿਆਰੀ, ਆਪਾਂ ਤੇ ਤਿਆਰ ਬੈਠੇ ਹਾਂ, ਐਵੇਂ ਫਜ਼ੂਲ ਪਿਆ ਵੱਜਦਾ ਹੈ, ਆਪਾਂ ਤੇ ਤਿਆਰ ਬੈਠੇ ਹਾਂ, ਇਹ ਮੌਤ ਭਾਵੇਂ ਕੱਲ੍ਹ ਆਉਂਦੀ ਅੱਜ ਆਵੇ। ਭਾਈ ਸਾਹਿਬ ਭਾਈ ਨੰਦ ਲਾਲ, ਜਰਸ ਬੇਹੂਦਾ ਮੈਂ ਨਾਲਦ ਕੁਜਾ ਬੰਦੇ ਮ ਮਹਿਮਲਹਾ। ਇਸ ਤਰ੍ਹਾਂ ਦੀ ਗੱਲ ਉਹ ਕਹਿ ਸਕਦਾ ਜੋ ਜੀਵਦਿਆਂ ਜੀ ਪਾਰ ਹੋ ਗਿਆ, ਪਾਰਲੇ ਕੰਢੇ ਤੇ ਜੀਵਨ ਮੁਕਤ ਹੋ ਗਿਆ। ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਤੀਸਰੀ ਪੰਕਤੀ ਹਾਫਿਜ਼ ਦੀ, ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ। ਹਨੇਰੀ ਰਾਤ ਹੈ, ਦਰਿਆ ਦੇ ਵਿੱਚ ਗਰਦਾਬ ਹੈ, ਘੁੰਮਣ ਘੇਰੀ ਹੈ, ਪਾਰਲਾ ਕੰਢਾ ਦਿਖਾਈ ਨਹੀਂ ਦਿੰਦਾ, ਨਾਲ ਮੇਰੇ ਕੋਈ ਹੈ ਨਹੀਂ।
ਉਹ ਬੰਦੇ ਮੇਰਾ ਹਾਲ ਕੀ ਜਾਣਨ ਜੋ ਕਦੀ ਇਸ ਰਸਤੇ ਤੇ ਚਲੇ ਹੀ ਨਹੀਂ। ਹਾਫਿਜ਼, ਦੋ ਪੰਕਤੀਆਂ ਸੁਣਨਾ ਹਾਫਿਜ਼ ਦੀਆਂ, ਕਿਉਂਕਿ ਸਮਾਂ ਆਉਣ ਲੱਗੇ, ਤੇ ਦੋ ਪੰਕਤੀਆਂ ਦੀਵਾਨੇ ਗੋਇਆ ਨੰਦ ਲਾਲ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਕੁਦਾ ਕੁਜਾ ਦਾਨੰਦੇ ਹਾਲ ਮਾ ਸੁਬੁਕ ਸਾਰਾਨੇ ਸਾਹਿਲ ਹਾ। ਨੰਦ ਲਾਲ ਕਹਿੰਦੇ ਨੇ, ਖੁਦਾ ਹਾਜ਼ਰ ਬਵਦ ਦਾਇਮ ਬਬੀਂ ਦੀਦਾਰ ਪਾਕਿਸ਼ ਰਾ, ਨਾ ਗਰਦਾਬੋ ਦਰੋ ਆਇਲ, ਨਾ ਦਰਿਆ ਓ ਨਾ ਸਾਹਿਲ ਹਾ। ਰਾਤ ਹਨੇਰੀ ਹੈ, ਨਹੀਂ, ਚਾਨਣਾ ਹੀ ਚਾਨਣਾ ਹੈ। ਤੇਰੇ ਨਾਲ ਕੋਈ ਨਹੀਂ, ਮੇਰੇ ਨਾਲ ਮੇਰਾ ਮੁਰਸ਼ਦ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ, ਸ਼ਬਦ ਗੁਰੂ ਮੇਰੇ ਨਾਲ। ਪਾਰਲਾ ਕੰਡਾ ਤੈਨੂੰ ਦਿਖਾਈ ਨਹੀਂ ਦਿੰਦਾ ਤੇ ਤੂੰ ਗਰਦਾਬ ਦੇ ਚ ਫਸਿਆ ਘੁੰਮਣ ਘੇਰੀ ਚ। ਨਹੀਂ, ਖੁਦਾ ਹਾਜ਼ਰ ਬਵਦ ਦਾਇਮ ਬਬੀਂ ਦੀਦਾਰ ਪਾਕਿਸ਼ ਰਾ। ਉਹ ਪਾਕ ਦੀਦਾਰ ਮੇਰੀਆਂ ਅੱਖਾਂ ਕਰ ਰਹੀਆਂ, ਪਾਰਲੇ ਕੰਡੇ ਤੇ ਪਹੁੰਚ ਗਿਆ। ਨਾ ਗਰਦਾਬੋ ਦਰੋ ਆਇਲ, ਨਾ ਦਰਿਆ ਓ ਨਾ ਸਾਹਿਲ। ਨਾ ਦਰਿਆ ਦੀਆਂ ਛੱਲਾਂ ਨੇ, ਨਾ ਘੁੰਮਣ ਘੇਰੀਆਂ ਨੇ, ਪਾਰਲੇ ਕੰਡੇ ਦਾ ਆਨੰਦ ਹੀ ਆਨੰਦ ਹੈ। ਇੱਕ ਨੇ ਰਸਤੇ ਦੀਆਂ ਔਕੜਾਂ ਦਾ ਜ਼ਿਕਰ ਕੀਤਾ ਹੈ, ਇੱਕ ਨੇ ਮਿਲਾਪ ਦੇ ਆਨੰਦ ਦਾ ਜ਼ਿਕਰ ਕੀਤਾ ਹੈ। ਇੱਕ ਨੇ ਰਸਤੇ ਦੇ ਉਤਾਰ ਚੜਾਵ ਦਾ ਜ਼ਿਕਰ ਕੀਤਾ ਹੈ, ਇੱਕ ਨੇ ਮੰਜ਼ਿਲ ਦੀ ਠਹਿਰਾਵ ਦਾ ਜ਼ਿਕਰ ਕੀਤਾ ਹੈ। ਕਾਫੀਆ ਰਦੀਫ ਇੱਕੋ ਹੈ, ਸ਼ੈਲੀ ਸ਼ਬਦਾਵਲੀ ਇੱਕੋ ਹੈ। ਇਹ ਤੇ ਮੈਂ ਕਿਣਕਾ ਮਾਤਰ ਤੁਹਾਡੇ ਸਾਹਮਣੇ ਰੱਖਿਆ ਹੈ। ਜਿਤਨੇ ਸੂਫੀ ਇਰਾਨੀ ਫਕੀਰ ਹੋਏ ਨੇ, ਸਾਰਿਆਂ ਦੀ ਨਜ਼ਮਾਂ ਦੇ ਸਾਹਮਣੇ ਨੰਦ ਲਾਲ ਨੇ ਆਪਣੀ ਬਾਣੀ ਉਚਾਰਨ ਕੀਤੀ ਹੈ। ਗੁਰੂ ਗੋਬਿੰਦ ਸਿੰਘ ਨੇ ਐਵੇਂ ਸੀਨੇ ਨਾਲ ਨਹੀਂ ਲਾਇਆ ਸੀ ਨੰਦ ਲਾਲ ਨੂੰ। ਬਵੰਜਾ ਕਵੀਆਂ ਦੇ ਚੋਂ ਐਵੇਂ ਸਿਰਮੌਰ ਨਹੀਂ ਬਣਾਇਆ ਸੀ, ਇਹ ਵੀ ਮੈਂ ਅਰਜ਼ ਕਰ ਦਿਆਂ। ਔਰ ਐਸੀਆਂ ਐਸੀਆਂ ਘੁੰਡੀਆਂ ਨੰਦ ਲਾਲ ਨੇ ਖੋਲੀਆਂ ਨੇ, ਬੜੇ ਬੜੇ ਵੇਦਾਂਤੀ, ਖਟ ਸ਼ਾਸਤਰੀ, ਚਤੁਰਵੇਦੀ, ਦਾਰਸ਼ਨਿਕ ਫਿਲਾਸਫਰ ਹੈਰਾਨ ਰਹਿ ਜਾਣਗੇ ਜਿਸ ਢੰਗ ਨਾਲ ਉਹ ਖੋਲਦੇ ਨੇ ਔਰ ਜਿਸ ਢੰਗ ਨਾਲ ਉਹ ਸੂਫੀਆਂ ਨੂੰ ਜੋ ਹੈ ਸਮਝਾਉਂਦੇ ਨੇ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਬਾਬਾ ਫਰੀਦ ਕਹਿੰਦੇ ਨੇ ਕਦੀ ਕਦੀ ਮਨ ਅੜੀ ਕਰ ਸਕਦਾ ਹੈ ਔਰ ਚੰਗੇ ਚੰਗੇ ਸਤਪੁਰਸ਼ਾਂ ਦੇ ਮਨ ਅੜੀ ਕਰ ਜਾਂਦੇ ਨੇ। ਯਾਤਰਾ ਆਰੰਭ ਹੋ ਗਈ ਹੈ, ਚੱਲ ਪਿਆ, ਚਲੋ ਅੜੀ ਵੀ ਹੈ, ਕਿਸੇ ਦਿਨ ਰੁਕ ਗਿਆ।